ਛੋਟੀ ਚਾਰ ਲੱਖ ਦੀ ਤਿਆਰ ਕਰਵਾਈ ਸੀ ਅਸੀਂ, ਤੇ ਜਿਹੜੀ ਨੈਕਸਟ ਆ ਉਸ ਤੋਂ ਦਸ ਲੱਖ ਦੀ ਤਿਆਰ ਹੋਈ ਸੀ, ਤੇ ਇਸ ਤੇ ਤੇਈ ਲੱਗਿਆ ਹੈ।
ਅੱਛਾ ਅੱਛਾ, ਠੀਕ ਹੈ।
ਇਹ ਤੁਹਾਡੇ ਸਾਹਮਣੇ ਫੁੱਲੀ ਲੋਡਡ ਆ, ਤੇਈ ਲੱਖ ਰੁਪਇਆ ਲੱਗਿਆ ਹੈ।
ਇਹਦੇ ਤੇ ਤੇਈ ਲੱਖ ਰੁਪਏ ਲੱਗ ਗਿਆ।
ਇਹਦੇ ਵਿੱਚ ਫੀਚਰ ਬਹੁਤ ਜ਼ਿਆਦਾ ਨੇ। ਤੇ
ਸੈਕਿੰਡ ਈਅਰ ਕਰਦੇ ਕਰਦੇ ਮੈਕਡੋਨਲਡ 'ਚ ਕੰਮ ਕਰਨ ਲੱਗ ਗਏ ਸੀ।
ਹਾਂ, ਉਦੋਂ ਮੈਕਡੋਨਲਡ 'ਚ
ਉੱਥੇ ਫਿਰ ਅੰਦਰ ਯਾਨੀ ਕਿ ਬਣਾਉਣ ਦੇ ਵਿੱਚ।
ਨਹੀਂ, ਸਿੱਧਾ ਬਣਾਉਣ ਤੇ ਨਹੀਂ ਲਾਉਂਦੇ ਉਹ, ਪਹਿਲਾਂ ਟ੍ਰੇਨਿੰਗ ਹੁੰਦੀ ਆ।
ਅੱਛਾ
ਪਹਿਲਾਂ ਤਿੰਨ ਚਾਰ ਮਹੀਨੇ ਦਾ ਮੈਂ ਪੋਚੇ ਹੀ ਲਾਏ ਨੇ ਉੱਥੇ। ਆਹ ਸਾਇਲੈਂਟ ਜਨਰੇਟਰ ਲੱਗਿਆ ਹੋਇਆ ਹੋਂਡੇ ਦਾ।
ਤੇ
ਐਮਰਜੈਂਸੀ ਕੋਈ ਲਾਈਟ ਲੂਟ ਦਾ ਸਿਸਟਮ ਨਾ ਹੋਵੇ ਤਾਂ ਮਤਲਬ ਆਪਾਂ ਇਹ ਸਿੱਧਾ ਸੈਲਫ ਸਟਾਰਟ ਆ।
ਅੱਛਾ ਜੀ, ਠੀਕ ਹੈ।
ਇਹ ਫਲੇਮ ਗਾਰਡ ਲੱਗੇ ਹੋਏ ਨੇ, ਮਤਲਬ ਇਹ ਤੁਸੀਂ ਮੈਕਡੋਨਲਡਸ ਜਾਂ ਕੇ ਐਫ ਸੀ ਵਗੈਰਾ ਵਿੱਚ ਤੁਸੀਂ ਦੇਖੋਗੇ ਇਦਾਂ ਦਾ ਕਿਚਨ।
ਔਰ ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਪੰਜਾਬ ਦਾ ਕੋਈ ਨੌਜਵਾਨ ਆਪਣਾ ਕੋਈ ਨਿਵੇਕਲਾ ਕੰਮ ਸ਼ੁਰੂ ਕਰਦਾ। ਜਦੋਂ ਇਹ ਕਹਿਤਾ ਵੀ ਜੇ ਨੌਕਰੀ ਮਿਲਦੀ ਪਚਵੰਜਾ ਸੱਠ ਦੀ, ਚਾਲੀ ਪੰਤਾਲੀ ਦੀ, ਉਹਦੇ ਨਾਲੋਂ ਤੁਸੀਂ ਹੁਣ ਰਾਜੀ ਹੋ।
ਹਾਂ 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 ਹੁਣ ਮੈਂ ਰਾਜੀ ਹਾਂ, ਇਹ ਬੱਤੀ ਹਜ਼ਾਰ ਦਾ ਜੀ।
ਇਹ ਬੱਤੀ ਹਜ਼ਾਰ ਰੁਪਏ ਦਾ, ਇਹ ਆਪਣੇ ਆਪ ਦੇ ਵਿੱਚ ਹੀ ਆਈਟਮ ਆ, ਵੇਖ ਲਓ ਹੈ।
ਹਾਂ
ਚਾਰ ਪੰਜ ਲੱਖ ਸ਼ੁਰੂ ਕਰ ਲੈਂਦਾ।
ਹਾਂ, ਬਾਕੀ ਸਟਾਰਟਿੰਗ ਬੰਦਾ ਹੋਰ ਵੀ ਬਹੁਤ ਕੰਮ ਨੇ ਆਪਣੇ, ਕਰਨਾ ਨਹੀਂ ਚਾਹੁੰਦੇ ਪੰਜਾਬੀ, ਮਤਲਬ ਸ਼ਰਮ ਮੰਨਦੇ ਨੇ, ਹਨਾ।
ਲੈ ਦੋਸਤੋ, ਇਸ ਟਾਈਮ ਨਾ ਰਾਜਪੁਰੇ ਤੋਂ ਪਟਿਆਲੇ ਜਾਂਦੇ ਕੌਲੀ ਪਿੰਡ ਦੇ ਕੋਲ ਖਲੋਤਾ ਮੈਂ। ਮੇਰੇ ਪਿੱਛੇ ਤੁਸੀਂ ਵੇਖਣ ਦੇ ਹੋ ਵੈਨ, ਇੱਕ ਫੂਡ ਵੈਨ, ਤੇ ਬੜਾ ਕਨਸੈਪਟ ਚੱਲਿਆ ਏ ਪੰਜਾਬ ਦੇ ਵਿੱਚ, ਚੱਲਣਾ ਵੀ ਚਾਹੀਦਾ ਤੇ ਬੜੇ ਮੁੰਡਿਆਂ ਨੇ ਆਪਣਾ ਰੁਜ਼ਗਾਰ ਚਲਾਇਆ ਭਾਈ। ਇਹਨਾਂ ਨੇ ਨਾਂ ਦਿੱਤਾ ਆਪਣੀ ਵੈਨ ਨੂੰ ਬ੍ਰੋ ਔਨ ਵੀਲ। ਸੋ ਕਈ ਮੇਰੇ ਦੋਸਤ ਮਿੱਤਰ ਪੁੱਛ ਲੈਂਦੇ ਕਈ ਵਾਰੀ ਕਿ ਮੇਰੇ ਕੋਲ ਦੋ ਚਾਰ ਤਿੰਨ ਲੱਖ ਰੁਪਈਆ ਜਾਂ ਕਿੰਨੇ ਵੀ ਪੈਸੇ ਨੇ, ਮੈਂ ਇੱਕ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ। ਸੋ ਬੜੇ ਬਿਜ਼ਨਸ ਦੇ ਵਿੱਚੋਂ ਇੱਕ ਇਹ ਵੀ ਏ। ਅੱਜ ਸਾਰੀ ਇਹਦੀ ਏ ਬੀ ਸੀ ਆਪਾਂ ਜਾਣ ਲੈਣੀ ਹੈ ਵੀਰ ਤੋਂ ਵੀ ਕਿਵੇਂ ਕਿੰਨਾ ਖਰਚਾ ਆਉਂਦਾ, ਕਿੱਥੋਂ ਸ਼ੁਰੂਆਤ ਕਰਨੀ ਪੈਂਦੀ ਏ, ਕਿਵੇਂ ਖਿਆਲ ਆਇਆ, ਕਿੰਨੀ ਪੜ੍ਹਾਈ ਚਾਹੀਦੀ ਏ, ਕਿੱਥੇ ਕਿੱਥੇ ਵੀਰ ਨੇ ਟ੍ਰੇਨਿੰਗ ਲਈ ਏ। ਆਜੋ ਗੱਲਬਾਤ ਕਰਦੇ ਹਾਂ। ਖੜੇ ਹਾਂ ਆਪਾਂ ਰਾਜਪੁਰਾ ਤੋਂ ਪਟਿਆਲੇ ਜਾਂਦੇ ਕੌਲੀ ਪਿੰਡ ਦੇ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਰ।
ਤੋਂ ਪਹਿਲਾਂ ਤੇ ਥੋੜਾ ਜਿਹਾ ਪੜ੍ਹਾਈ ਤੇ ਬੈਕਗ੍ਰਾਉਂਡ ਬਾਰੇ ਦੱਸ ਦਿਓ ਕਿ ਪਿੰਡ ਕਿਹੜਾ, ਪੜ੍ਹਾਈ ਕਿੰਨੀ ਕੀਤੀ।
ਹਾਂਜੀ ਹਾਂਜੀ, ਮੇਰਾ ਪਿੰਡ ਕਲਰ ਭੈਣੀ ਹੈ ਜੀ, ਇੱਧਰ ਡਕਾਲੇ ਰੋਡ ਤੇ ਪੈਂਦਾ, ਸਾਨੂੰ ਜ਼ਿਲ੍ਹਾ ਪਟਿਆਲਾ ਹੀ ਪੈਂਦਾ।
ਅੱਛਾ
ਤੇ ਮੈਂ ਗ੍ਰੈਜੂਏਟ ਹਾਂ, ਤੇ ਮੈਂ ਪਹਿਲਾਂ ਮੈਕਡੋਨਲਡਸ 'ਚ ਕੰਮ ਕਰਦਾ ਸੀਗਾ। ਉਸ ਤੋਂ ਪਹਿਲਾਂ ਮਤਲਬ ਪੜ੍ਹਾਈ ਦੇ ਰਿਗਾਰਡਿੰਗ ਹੋਰ ਵੀ ਬਹੁਤ ਕੰਮ ਕਰੇ ਨੇ, ਤੇ ਮੈਕਡੋਨਲਡ 'ਚ ਸੈਕਿੰਡ ਈਅਰ 'ਚ ਲੱਗ ਗਿਆ ਸੀ ਮੈਂ।
ਅੱਛਾ, ਠੀਕ ਹੈ।
ਤੇ
ਸੈਕਿੰਡ ਈਅਰ ਕਰਦੇ ਕਰਦੇ ਮੈਕਡੋਨਲਡ 'ਚ ਕੰਮ ਕਰਨ ਲੱਗ ਗਏ ਸੀ।
ਹਾਂ, ਉਦੋਂ ਮੈਕਡੋਨਲਡ 'ਚ
ਉੱਥੇ ਫਿਰ ਅੰਦਰ ਯਾਨੀ ਕਿ ਬਣਾਉਣ ਦੇ ਵਿੱਚ।
ਨਹੀਂ, ਸਿੱਧਾ ਬਣਾਉਣ ਤੇ ਨਹੀਂ ਲਾਉਂਦੇ ਉਹ, ਪਹਿਲਾਂ ਟ੍ਰੇਨਿੰਗ ਹੁੰਦੀ ਆ।
ਅੱਛਾ
ਪਹਿਲਾਂ ਤਿੰਨ ਚਾਰ ਮਹੀਨੇ ਦਾ ਮੈਂ ਪੋਚੇ ਹੀ ਲਾਏ ਨੇ ਉੱਥੇ।
ਅੱਛਾ ਅੱਛਾ, ਠੀਕ ਹੈ, ਵਾਹ ਜੀ ਵਾਹ।
ਹਾਂ, ਤੇ ਉਸ ਤੋਂ ਬਾਅਦ ਫਿਰ ਅੰਦਰ ਟ੍ਰੇਨਿੰਗ ਹੋਰ ਹੁੰਦੀ ਗਈ, ਤਾਂ ਫਿਰ ਕੰਮਕਾਰ ਵੱਧਦਾ ਗਿਆ ਉੱਥੇ, ਤੇ ਹੋਰ ਕੰਮ ਸਿੱਖਿਆ, ਮਤਲਬ ਸਾਰੇ ਕੰਮ ਬਾਰੇ ਨੌਲੇਜ ਲਿੱਤੀ। ਤੇ ਪੰਜ ਛੇ ਸਾਲ ਜੌਬ ਕੀਤੀ ਹੈ ਮੈਂ ਉੱਥੇ, ਐਜ਼ ਅ ਕਰੂ ਮੈਂਬਰ ਲੱਗਿਆ ਸੀ ਮੈਂ, ਤੇ as a training manager job ਛੱਡਤੀ ਸੀ ਮੈਂ।
ਅੱਛਾ,
ਤੇ ਫਿਰ ਮੈਂ ਆਪਣਾ ਸਟਾਰਟਅਪ ਕੀਤਾ ਸੀਗਾ ਅੱਜ ਤੋਂ ਪੰਜ ਸਾਲ ਪਹਿਲਾਂ।
ਪੰਜ ਸਾਲ ਪਹਿਲਾਂ ਇਦਾਂ ਖਿਆਲ ਆਇਆ।
ਹਾਂਜੀ ਹਾਂ, ਮਤਲਬ ਤਿੰਨ ਤਿੰਨ ਫੂਡ ਟਰੱਕ ਨੇ ਆਪਣੇ, ਇੱਕ ਪਟਿਆਲੇ ਇੱਕ ਪਟਿਆਲੇ ਮੋਦੀ ਚੌਂਕ ਖੜਦਾ, ਤੇ ਇੱਕ ਖੇੜਾ ਜਿਹੜਾ ਫਲਾਈਓਵਰ ਆ ਉਹਦੇ ਚੜ੍ਹਨ ਸਾਰੀ ਉਸ ਸਾਈਡ ਖੜਦਾ ਇੱਕ ਪਟਿਆਲੇ ਦੇ ਲਾਗੇ ਹੀ, ਤੇ ਇੱਕ ਇਹ ਕੌਲੀ ਪਿੰਡ।
ਅੱਛਾ, ਤਿੰਨ ਨੇ। ਹਾਂ ਹਾਂ, ਅੱਛਾ,
ਹੁਣ ਆਪਾਂ ਨਵੀਂ ਲੋਕੇਸ਼ਨ ਲਾਈ ਆ, ਦਸ ਪੰਦਰਾਂ ਦਿਨ ਹੀ ਹੋਏ ਨੇ ਇੱਥੇ ਲਾਈ ਨੂੰ, ਤੇ ਬਹੁਤ ਅੱਛਾ ਰਿਸਪੌਂਸ ਆ।
ਸਾਲ ਪੰਜ ਹੋ ਗਏ ਤੇ ਟਰੱਕ ਆਪਣੇ ਤਿੰਨ ਹੋ ਗਏ।
ਹਾਂਜੀ, ਤਿੰਨ ਟਰੱਕ ਨੇ। ਹਾਂਜੀ, ਤੇ ਅੱਠ ਬੰਦੇ ਮੇਰੇ ਨਾਲ ਕੰਮ ਕਰਦੇ ਨੇ, ਅੱਠ ਬੰਦੇ ਕੰਮ ਕਰਦੇ ਨੇ।
ਠੀਕ ਹੈ। ਤੁਹਾਡੇ ਕੋਲ ਬੰਦੇ ਅੱਠ ਬੰਦੇ ਕੰਮ ਕਰ ਰਹੇ ਨੇ, ਦੋ ਦੋ ਤਿੰਨ ਤਿੰਨ ਬੰਦੇ ਇੱਕ ਉਹਦੀ ਜਗ੍ਹਾ ਤੇ।
ਹਾਂਜੀ, ਹਰ ਪਾਸੇ ਨੇ ਹੈ। ਤੇ ਮੇਰਾ ਬ੍ਰਦਰ ਹੈ ਇੱਕ ਵੱਡਾ ਬ੍ਰਦਰ, ਦੋ ਮੇਰੀ ਮਾਸੀ ਦੇ ਮੁੰਡੇ ਵੀ ਨਾਲ ਕੰਮ ਕਰਦੇ ਨੇ, ਤੇ ਨਾਲ ਇੱਕ ਸਿਸਟਰ ਆ, ਤੇ ਇਹ ਮੇਰਾ ਦੋਸਤ ਆ ਜਿਹੜਾ ਹੁਣ ਅੰਦਰ ਤੁਸੀਂ ਦੇਖ ਸਕਦੇ ਹੋ।
ਅੱਛਾ, ਠੀਕ ਹੈ। ਇਹ ਦੋਸਤ ਹੈ ਇੱਕ, ਇਹਦਾ ਕੀ ਨਾਮ ਹੈ?
ਹਾਂ, ਇਹ ਗੁਰਧਿਆਨ ਸਿੰਘ ਆ, ਇਹ ਉਹ ਕਰਨ।
ਇਹ ਗੁਰਧਿਆਨ ਸਿੰਘ ਹੈ, ਉਹ ਕਰਨ।
ਹਾਂਜੀ, ਇਹ ਮੇਰਾ ਦੋਸਤ ਹੁਣੀ ਮੈਕਡੋਨਲਡਸ 'ਚ ਜੌਬ ਛੱਡ ਕੇ ਮੇਰੇ ਲਈ ਆਇਆ।
ਵਾਹ ਜੀ ਵਾਹ। ਅੱਛਾ, ਇਹਨੇ ਵੀ ਕੰਮ ਕੀਤਾ ਉੱਥੇ?
ਇਹ ਮੈਕਡੋਨਲਡਸ ਦੋਨੋਂ ਕੁਲੀਗ ਸੀਗੇ, ਇਕੱਠੇ ਕੰਮ ਕਰਦੇ ਸੀ।
ਹਾਂ, ਇਹ ਵਧੀਆ ਗੱਲ ਹੈ, ਮਤਲਬ ਐਕਸਪੀਰੀਅੰਸ, ਤਜਰਬਾ ਲੈ ਕੇ ਆਉਣਾ ਹਨਾ।
ਹਾਂ, ਅਸੀਂ ਹੂੰ ਹੂੰ ਹਾਂ
ਗੱਲ ਨਿੱਕੀ ਜੀ ਹੁੰਦੀ ਹੈ, ਆਪਾਂ ਵੇਹਨੇ ਆ ਨਾ ਫਲਿੱਪਕਾਰਟ ਵੇਹਨੇ ਆ, ਸਚਿਨ ਬਾਂਸਲ, ਬਿੰਨੀ ਬਾਂਸਲ, ਦੋ ਬੰਦੇ, ਉਹਨਾਂ ਵੀ Amazon 'ਚ ਕੰਮ ਕੀਤਾ ਪਹਿਲਾਂ।
ਜੀ ਜੀ ਜੀ
ਸੋ ਆਪਾਂ ਨੂੰ ਸਿੱਖਣਾ ਜ਼ਰੂਰੀ ਆ ਹਨਾ, ਤੇ ਬੜਾ ਚੰਗਾ ਲੱਗਾ।
ਹਾਂ ਹਾਂ ਉਹੀ ਗੱਲ ਆ।
ਤੇ ਇਹ ਹੁਣ ਦੱਸੋ ਵੀ ਬਾਕੀ ਵੀ ਐਡੇ ਟਰੱਕ ਨੇ ਕਿ ਛੋਟੇ ਨੇ ਇਦੋਂ?
ਬਾਕੀ ਛੋਟੇ ਨੇ, ਸਭ ਤੋਂ ਜ਼ਿਆਦਾ ਐਕਸਪੈਂਸਿਵ ਇਹੀ ਆ ਸਾਡਾ ਟਰੱਕ।
ਅੱਛਾ
ਇੱਕ ਛੋਟੀ ਚਾਰ ਲੱਖ ਦੀ ਤਿਆਰ ਕਰਵਾਈ ਸੀ ਅਸੀਂ, ਤੇ ਜਿਹੜੀ ਨੈਕਸਟ ਆ ਉਸ ਤੋਂ ਦਸ ਲੱਖ ਦੀ ਤਿਆਰ ਹੋਈ ਸੀ, ਤੇ ਇਸ ਤੇ ਤੇਈ ਲੱਗਿਆ ਹੈ।
ਅੱਛਾ ਅੱਛਾ, ਠੀਕ ਹੈ।
ਇਹ ਤੁਹਾਡੇ ਸਾਹਮਣੇ ਫੁੱਲੀ ਲੋਡਡ ਹੈ, ਤੇਈ ਲੱਖ ਰੁਪਇਆ ਲੱਗਿਆ ਹੈ।
ਇਹਦੇ ਤੇ ਤੇਈ ਲੱਖ ਰੁਪਇਆ ਲੱਗ ਗਿਆ।
ਇਹਦੇ ਵਿੱਚ ਫੀਚਰ ਬਹੁਤ ਜ਼ਿਆਦਾ ਨੇ ਇਹਦੇ ਵਿੱਚ ਤਾਂ।
ਅੱਛਾ, ਉਹ ਆਪਾਂ ਮਾੜਾ ਅੰਦਰ ਵੇਖਾਂਗੇ ਥੋੜੀ ਜਿਹੀ।
ਹਾਂ
ਜੇ ਵੈਸੇ ਜਿਵੇਂ ਛੋਟਾ ਹਾਥੀ ਹੁੰਦਾ ਜਾਂ ਕੋਈ ਪੁਰਾਣੀ ਜਿਹੜੀ ਸਕੂਲ ਵੈਨ ਆਪਾਂ ਫਿਲਮਾਂ 'ਚ ਵੇਖਦੇ ਹੁੰਦੇ ਆ, ਕਈਆਂ ਨੇ ਉਹ ਪੁਰਾਣੀ ਲੈ ਕੇ ਚਲੋ ਕਰਾ ਲਈ।
ਹਾਂ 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 ਉਹ ਉਹਦੇ ਵੀ ਉੱਪਰ ਹੀ ਹੈਗਾ।
ਜੇ ਆਪਾਂ ਇੱਕ ਐਵਰੇਜ ਜਿਹਾ ਮੰਨ ਕੇ ਚੱਲੀਏ, ਕਿੰਨਾ ਮੰਨਦੇ ਹੋ ਤੁਸੀਂ, ਚਾਰ ਲੱਖ ਜਾਂ ਛੇ ਲੱਖ 'ਚ ਸ਼ੁਰੂ ਹੋ ਜੂ?
ਜੇ ਮਤਲਬ ਕੋਈ ਕੰਮ ਕਰਨਾ ਚਾਹਵੇ ਵੀਰੇ, ਅੱਜ ਦੇ ਟਾਈਮ 'ਚ ਟ੍ਰੈਂਡਿੰਗ 'ਚ ਮੈਂ ਹੋਰ ਵੀ ਮਤਲਬ ਬਿਜ਼ਨਸ ਆਈਡੀਆ ਦੇ ਸਕਦਾ, ਪਰ ਚਾਰ ਲੱਖ 'ਚ ਬੰਦਾ ਜੇ ਇਦਾਂ ਦਾ ਕਨਸੈਪਟ ਸ਼ੁਰੂ ਕਰਨਾ, ਮਤਲਬ ਪੀਜ਼ਾ ਪੂਜ਼ਾ ਜਾਂ ਸਿਸਟਮ, ਤਾਂ ਉਹ ਬੰਦਾ ਚਾਰ ਪੰਜ ਲੱਖ ਸ਼ੁਰੂ ਕਰ ਸਕਦਾ।
ਹਾਂ, ਚਾਰ ਪੰਜ ਲੱਖ 'ਚ ਸ਼ੁਰੂ ਕਰ ਲੈਂਦਾ।
ਹਾਂ, ਬਾਕੀ ਸਟਾਰਟਿੰਗ ਬੰਦਾ ਹੋਰ ਵੀ ਬਹੁਤ ਕੰਮ ਨੇ ਆਪਣੇ, ਕਰਨਾ ਨਹੀਂ ਚਾਹੁੰਦੇ ਪੰਜਾਬੀ, ਮਤਲਬ ਸ਼ਰਮ ਮੰਨਦੇ ਨੇ ਹਨਾ।
ਹਾਂ ਹਾਂ
ਤੇ ਜਿੱਦਾਂ ਮਤਲਬ ਰੋਡ ਸਾਈਡ ਤੇ ਤੁਸੀਂ ਘਰੋਂ ਆਪਣੇ ਘਰਦਿਆਂ ਤੋਂ ਜਿਵੇਂ ਕੜੀ ਚਾਵਲ ਵਗੈਰਾ ਹੈ ਜਾਂ ਕੁਝ ਵੀ ਬਣਾ ਕੇ ਤੁਸੀਂ ਸਰਵ ਕਰਦੇ ਹੋ ਨਾ, ਸਾਫ ਸਫਾਈ ਰੱਖਦੇ ਹੋ, ਜਦੋਂ ਤੋਂ ਪੱਗ ਬੰਨ ਲੈ ਤਾਂ ਉਹਦੇ ਵਰਗੀ ਰੀਸ ਨਹੀਂ ਬਾਈ, ਤਾਂ ਕੰਮ ਚੱਲ ਸਕਦਾ, ਬੰਦਾ ਚਲਾ ਸਕਦਾ ਕੰਮ ਕੋਈ।
ਹਾਂ ਹਾਂ, ਚਲਾ ਸਕਦਾ, ਕਰਨਾ ਪੈਂਦਾ।
ਹਾਂ,
ਇਹ ਟਰੱਕ ਫਿਰ ਚੱਲਦਾ ਲੈ ਲਿਆ ਹੋਣਾ।
ਟਰੱਕ ਇਹ ਸਤਾਰਾਂ ਮਾਡਲ ਹੈ ਜੀ, ਕਿਉਂਕਿ ਮੈਂ ਇਹ ਨੋਇਡਾ ਤੋਂ ਤਿਆਰ ਕਰਵਾਇਆ, ਤਾਂ ਕਰਕੇ ਫਿਰ ਦਿੱਲੀ ਦੇ ਵਿੱਚੋਂ ਲੰਘਣਾ ਸੀ, ਉੱਚਾ ਮਾਡਲ ਲੈਣਾ ਪਿਆ ਮੈਨੂੰ।
ਅੱਛਾ, ਹਾਂ, ਮੇਰਾ ਅਗਲਾ ਸਵਾਲ ਇਹੀ ਸੀ ਵੀ ਚਲੋ ਟਰੱਕ ਤੇ ਇੱਥੋਂ ਬੰਦਾ ਕੋਈ ਵੀ ਲੈ ਲੂਗਾ, ਉਹ ਤਿਆਰ ਹੁਣ ਆਪਣੇ ਕਿੱਥੋਂ ਕਰਾਈ?
ਹਾਂ ਹਾਂ ਹਾਂ
ਪੰਜਾਬ 'ਚ ਵੀ ਤਿਆਰ ਹੋ ਜਾਂਦੇ ਕਿ ਸਪੈਸ਼ਲ ਕੋਈ ਬੰਦਾ?
ਜਿਹੜੇ ਦੋ ਤਿਆਰ ਹੋਈਆਂ ਵੀ ਨੇ ਤਾਂ ਪੰਜਾਬ 'ਚ ਹੋਈਆਂ ਵੀਆਂ ਨੇ ਜੀ।
ਅੱਛਾ, ਠੀਕ ਹੈ।
ਹਾਂ, ਤੇ ਇਹ ਸਾਨੇ ਨੋਇਡਾ ਤੋਂ ਬਣਵਾਈ ਆ ਸਪੈਸ਼ਲ। ਇਹ ਰੀਝ ਸੀ ਮੇਰੀ ਵੀ ਉੱਥੋਂ ਬਣਵਾਉਣੀ ਆ, ਬਹੁਤ ਟਾਈਮ ਤੋਂ ਉਹਨਾਂ ਦੇ ਵੀਡੀਓਜ਼ ਦੇਖਦਾ ਆ ਰਿਹਾ ਸੀ ਮੈਂ।
ਅੱਛਾ ਅੱਛਾ ਅੱਛਾ,
ਹਾਂ, ਉਹਨਾਂ ਤੋਂ ਫਿਰ ਸਪੈਸ਼ਲ ਰੈਨੋਵੇਟ ਕਰਵਾਈ ਆ, ਸਾਰੇ ਸ਼ੌਂਕ ਪੂਰੇ ਕਰੇ ਨੇ ਇਹਦੇ ਵਿੱਚ।
ਠੀਕ ਹੈ। ਤੇ ਨਾਂ ਬਾਰੇ ਮਾੜਾ ਦੱਸਿਓ ਕਿ ਵਧੀਆ ਲੱਗਦਾ ਬ్రో ਔਨ ਵੀਲਸ, ਇਹ ਆਈਡੀਆ ਤੁਹਾਡਾ ਸੀ ਜਾਂ ਕਿਵੇਂ?
ਇਹ ਆਈਡੀਆ ਮੇਰਾ ਹੀ ਸੀ, ਤੇ ਮਤਲਬ ਛੇ ਦਿਨ ਮੈਨੂੰ ਨਾਮ ਸੋਚਣ ਨੂੰ ਹੀ ਲੱਗੇ ਸੀ, ਤੇ ਮੈਂ ਤੇ ਮੇਰਾ ਬ੍ਰਦਰ ਨੇ ਕੰਮ ਸ਼ੁਰੂ ਕੀਤਾ ਸੀ, ਤਾਂ ਕਰਕੇ ਫਿਰ ਕਾਫੀ ਨਾਮ ਸੋਚੇ ਸੀ ਹੋਰ ਵੀ।
ਅੱਛਾ, ਹਾਂ ਹਾਂ
ਮੈਂ ਆਪਣੇ ਯਾਰਾਂ ਦੋਸਤਾਂ ਨੂੰ ਪੁੱਛਿਆ ਸੀਗਾ ਸਾਰਿਆਂ ਨੂੰ ਵੀ ਕਿਹੜਾ ਨਾਮ ਸਹੀ ਆ, ਵੀ ਆਹ ਨਾਮ ਸਾਰਿਆਂ ਨੇ ਇਸੇ ਇਸੇ ਬਾਰੇ ਕਿਹਾ ਸੀ, ਕਹਿੰਦੇ ਬ్రో ਔਨ ਵੀਲਸ ਬੈਸਟ ਆ, ਕਹਿੰਦੇ ਵੀ ਵੀ ਬ్రో ਔਨ ਵੀਲਸ ਦੋ ਬ੍ਰਦਰ ਮਤਲਬ ਕੰਮ ਕਰ ਰਹੇ ਨੇ, ਉਹਦੇ ਰਿਗਾਰਡਿੰਗ ਫਿਰ।
ਹਾਂ ਹਾਂ ਹਾਂ,
ਅੱਛਾ,
ਮਤਲਬ ਉਹ ਤੁਹਾਡਾ ਲੋਗੋ ਵੀ ਤੇ ਤੁਹਾਡਾ ਕੰਮ ਵੀ ਦੋਨਾਂ ਚੀਜ਼ਾਂ ਨੂੰ ਡਿਫਾਈਨ ਕਰਦਾ ਤੇ ਇਹ ਬ੍ਰਾਂਡ 'ਚ ਤੁਹਾਡਾ ਕੰਮ ਝਲਕਣਾ ਚਾਹੀਦਾ।
ਹਾਂ, ਕਰਦਾ। ਹੂੰ ਹੂੰ
ਤੇ ਮੈਨੂੰ ਵੇਖ ਕੇ ਬੜਾ ਸੋਹਣਾ ਲੱਗਾ, ਦੋ ਨਾਲੇ ਭਰਾ ਨੇ।
ਹਾਂ
ਤੁਹਾਨੂੰ ਲੱਗਦਾ ਕਿ ਇਹ ਕੰਮ ਕਰਕੇ ਤੁਹਾਨੂੰ ਇਹ ਤਾਂ ਨਹੀਂ ਫੀਲ ਹੋ ਰਿਹਾ ਕਿ ਕਾਸ਼ ਮੈਂ ਕੋਈ ਪੇਪਰ ਦੀ ਤਿਆਰੀ ਵੀ ਕਰ ਲੈਂਦਾ?
ਬਈ, ਕਰਦਾ ਸੀ ਪੇਪਰ ਦੀ ਤਿਆਰੀ ਮੈਂ, ਤਿੰਨ ਵਾਰ ਪੰਜਾਬ ਪੁਲਿਸ ਦੇ ਪੇਪਰ 'ਚੋਂ ਰਿਹਾ, ਮਤਲਬ ਇੱਕ ਵਾਰ ਤਿੰਨ ਨੰਬਰਾਂ ਪਿੱਛੇ, ਇੱਕ ਵਾਰ ਦੋ ਪਿੱਛੇ ਆ, ਲਾਸਟ ਟਾਈਮ ਤੇਈ ਵਾਲੇ 'ਚ ਇੱਕ ਨੰਬਰ ਪਿੱਛੇ ਰਿਹਾ।
ਹਾਂ ਹਾਂ ਹਾਂ
ਪਰ ਮੁਲਾਜ਼ਮ ਮੈਨੂੰ ਆ ਕੇ ਦੱਸਦੇ ਨੇ ਹਨਾ ਕਈ ਵੀ ਅਸੀਂ ਵੀ ਸੱਚੀ ਨੌਕਰੀ ਬਹੁਤ ਕਰਨੀ ਔਖੀ ਆ, ਜਿੰਨੀ ਲੈਣੀ ਔਖੀ ਆ ਉਸ ਤੋਂ ਜ਼ਿਆਦਾ ਕਰਨੀ ਔਖੀ ਆ, ਵੀ ਤੂੰ ਐਸ਼ ਕਰਦਾ।
ਹਾਂ, ਕਰਨੀ ਔਖੀ ਹੈ।
ਮੈਂ ਕਿਹਾ ਹੁਣ ਮੈਂ ਸੋਚਦਾ ਵੀ ਸ਼ੁਕਰ ਆ ਮੈਂ ਨਹੀਂ ਲੱਗਿਆ।
ਮੈਂ ਇਸ ਗੱਲ ਦੀ ਤੁਹਾਨੂੰ ਵਧਾਈ ਦੇਣਾ ਚਾਹੁੰਦਾ ਕਿ ਵਾਕਈ ਐਸ਼ ਕਰਦੇ ਹੋ।
ਹਾਂ ਹਾਂ
ਵੇਖੋ, ਜੇ ਪੈਸੇ ਗਿਣੋਗੇ ਤੇ ਮੈਂ ਬੜੇ ਬੜੇ ਮੈਨੇਜਰ ਨਾਲ ਵੀ ਕੰਮ ਕੀਤਾ, ਚਾਰ ਚਾਰ ਲੱਖ ਮਹੀਨੇ ਦੀ ਤਨਖਾਹ, ਤੇ ਉਹਨਾਂ ਉਹਨਾਂ ਦਾ ਤਜਰਬਾ ਹੀ ਰਹਿੰਦਾ ਕਿ ਸਾਡੇ ਜਿੰਨਾ ਕੋਈ ਦੁਖੀ ਹੈ ਹੀ ਨਹੀਂ।
ਹਾਂ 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 ਸਹੀ ਗੱਲ ਹੈ ਜੀ।
ਟੈਗਲਾਈਨ ਵੀ ਹੈ ਥਿੰਕ ਵੀ ਮੇਕ, ਇਹ ਵੀ ਮਤਲਬ ਵਧੀਆ ਲੱਗਦਾ।
ਹਾਂ
ਦੋਨੇ ਚੀਜ਼ਾਂ ਇਕੱਠੀਆਂ ਹੋ ਗਈਆਂ।
ਹਾਂ
ਤੇ ਅੰਦਰ ਦੀ ਆਪਾਂ ਨੂੰ ਮਾੜੀ ਜਿਹੀ ਸੈਰ ਕਰ ਲਈਏ।
ਹਾਂ, ਜ਼ਰੂਰ।
ਲੈ ਵੀ ਅੰਦਰ ਵੇਖੀਏ, ਵੀਰ ਨੇ ਜਿਹੜੇ ਸ਼ੌਂਕ ਨਾਲ ਤਿਆਰ ਕਰਵਾਈ ਹੈ ਵੀ ਇਹ ਬੱਸ ਪੂਰੀ ਹੈ।
ਹਾਂ,
ਵਾਹ ਜੀ, ਲੈ ਮਾੜੀ ਜਾਣਕਾਰੀ ਦੇ ਦਿਆ ਜੀ ਵੀ ਕੀ ਕੁਛ ਇੱਥੇ।
ਇਹਦੇ ਵਿੱਚ ਗਲਾਈਕੋਲ ਫਰੀਜ਼ਰ ਲੱਗਿਆ ਹੈ ਜੀ ਇਹ। ਮਤਲਬ ਇਹਨੂੰ ਆਪਾਂ ਅੱਠ ਘੰਟੇ ਚਲਾ ਕੇ ਉਸ ਤੋਂ ਬਾਅਦ ਦਸ ਘੰਟੇ ਇਸ ਤੋਂ ਬੈਕਅਪ ਲੈ ਸਕਦੇ ਹਾਂ, ਮਤਲਬ ਚਾਰਜ ਰਹਿੰਦਾ ਇਹ।
ਅੱਛਾ, ਆਹ ਵਾਲਾ।
ਹਾਂ, ਇਹ ਕੂਲਿੰਗ ਕੂਲਿੰਗ ਮੇਨਟੇਨ ਰੱਖਦਾ।
ਅੱਛਾ, ਫਰਿੱਜ ਚਾਰਜ ਰਹਿੰਦਾ, ਠੀਕ ਹੈ, ਮੇਨਟੇਨ ਰੱਖਦਾ।
ਜਿੱਦਾਂ ਲਾਈਕ ਆਈਸਕ੍ਰੀਮ ਵਾਲੇ ਨਹੀਂ ਯੂਜ਼ ਕਰਦੇ ਵੀ ਰਾਤ ਨੂੰ ਚਾਰਜ ਲਾ ਕੇ ਦਿਨ ਸਾਰਾ ਦਿਨ ਆਈਸਕ੍ਰੀਮ ਵੇਚਦੇ ਨੇ, ਉਹ ਕੁਆਲਿਟੀ ਦਾ ਫਰੀਜ਼ਰ ਆ।
ਹਾਂ ਹਾਂ, ਉਹ ਚੀਜ਼ ਹੈ, ਠੀਕ ਹੈ।
ਇਹ ਸਾਡਾ ਸਟੋਰ ਹੈ, ਇਹਦੇ ਵਿੱਚ ਸਾਰਾ ਸਮਾਨ ਹੁੰਦਾ, ਜਿੱਦਾਂ ਕੋਈ ਐਕਸਟਰਾ ਸਮਾਨ ਕੁਝ ਵੀ ਹੈ ਨਾ।
ਅੱਛਾ, ਠੀਕ ਹੈ।
ਇਹ ਸਿਲੰਡਰ ਰੱਖਿਆ ਹੈ ਮਤਲਬ ਉਹਦੇ ਵਾਸਤੇ ਫਾਇਰ, ਤੇ ਇਹ ਵਾਟਰ ਟੈਂਕ ਹੈ, ਇਹਦੇ ਨੀਚੇ ਪਾਣੀ।
ਹਾਂ ਹਾਂ, ਇਹ ਮਤਲਬ ਚੀਜ਼ਾਂ ਫਿੱਟ ਹੀ ਹੋਈਆਂ ਨੇ ਵਿੱਚ, ਪੱਕੀਆਂ ਹੀ।
ਹਾਂ, ਇਹ ਸਾਰਾ ਕੁਝ ਮਤਲਬ ਉਹਨਾਂ ਨੇ ਹੀ ਕਰਕੇ ਦਿੱਤਾ। ਜਿੱਦਾਂ ਪਾਣੀ ਇਹਦੇ ਵਿੱਚ ਇਦਾਂ ਦਾ ਸਵਿਚ ਦਾ ਅਤੇ ਨੀਚੇ ਨਾ ਟੈਂਕੀ, ਤਾਂ ਕਰਕੇ ਪੰਪ ਨਾਲ ਉੱਪਰ ਪਾਣੀ ਆਉਂਦਾ।
ਅੱਛਾ, ਠੀਕ ਹੈ, ਠੀਕ ਹੈ। ਪੰਪ ਨਾਲ ਪਾਣੀ ਉੱਤੇ ਆਉਂਦਾ।
ਹਾਂ, ਇਹ
ਹਾਂ, ਵੱਡਾ ਸਵਾਲ ਇਹ ਸੀ ਵੀ ਉੱਤੇ ਟੈਂਕੀ ਹੈ ਨਹੀਂ, ਪਾਣੀ ਕਿੱਥੋਂ ਆਉਂਦਾ?
ਇਹ ਫਲੇਮ ਗਾਰਡ ਲੱਗੇ ਹੋਏ ਨੇ। ਮਤਲਬ ਇਹ ਤੁਸੀਂ ਮੈਕਡੋਨਲਡਸ ਜਾਂ ਕੇ ਐਫ ਸੀ ਵਗੈਰਾ ਵਿੱਚ ਤੁਸੀਂ ਦੇਖੋਗੇ ਇਦਾਂ ਦਾ ਕਿਚਨ।
ਅੱਛਾ
ਇਹ ਪਿੱਛੇ ਦੇ ਐਡਜਸਟ ਲੱਗੇ ਹੋਏ ਨੇ ਤਿੰਨ ਪੱਖੇ, ਤੇ ਉਹ ਪੂਰਾ ਸਾਰਾ ਬਾਹਰ ਕੱਢਦੇ ਨੇ ਗਰਮੈਸ਼ ਜਿੰਨੀ ਵੀ ਹੁੰਦੀ ਹੈ।
ਅੱਛਾ, ਇਹਦੇ ਮਗਰ ਪੱਖੇ ਲੱਗੇ ਨੇ ਤੇ ਹੀਟ ਨੂੰ ਬਾਹਰ ਕੱਢਦੇ ਨੇ, ਠੀਕ ਹੈ।
ਹਾਂ, ਇਹ ਦੋ ਫਰਾਇਰ ਨੇ। ਇਸ ਤੋਂ ਬਾਅਦ ਬਰਨਰ ਇੱਕ ਹੋਰ ਆ ਗਿਆ, ਤੇ ਉਹ ਓਵਨ ਆ, ਉਹ ਓਵਨ ਪੂਰਾ ਬਾਹਰ ਸਲਾਈਡ ਹੋ ਜਾਂਦਾ ਗਰਮੀ ਵਿੱਚ ਜੇ ਆਪਾਂ ਚਾਹੀਏ ਜਾਂ ਕਰਨਾ, ਉਹ ਸਾਰਾ ਬਾਹਰ ਚਲੇ ਜਾਂਦਾ, ਬਾਹਰ ਚਲਾ ਜਾਊਗਾ ਪੂਰਾ।
ਅੱਛਾ ਜੀ, ਅੱਛਾ, ਬਾਹਰਲੇ ਪਾਸੇ ਆ ਜਾਂਦਾ, ਠੀਕ ਹੈ। ਓਪਨ ਆਪਾਂ ਕੰਮ ਕਰਨਾ ਹੋਵੇ ਤਾਂ ਠੀਕ ਹੈ।
ਹਾਂ, ਅੰਦਰ ਇਹਦੇ ਕੈਮਰਾ ਲੱਗਿਆ ਹੈ ਤਿੰਨ ਸੌ ਸੱਠ, ਮਤਲਬ ਇੱਕ ਬਾਹਰ ਲੱਗਿਆ ਹੈ। ਇਹ ਸਨਰੂਫ ਆ, ਤੁਸੀਂ ਦੇਖ ਸਕਦੇ ਹੋ।
ਓਕੇ, ਉੱਤੇ ਯਾਨੀ ਕਿ ਲਾਈਟਾਂ ਵਗੈਰਾ ਵਧੀਆ ਲੱਗੀਆਂ।
ਹਾਂ ਹਾਂ, ਬਾਕੀ ਸਾਰਾ ਇਹ ਮਸਕੀਟੋ ਵਾਲਾ ਨੈਟ ਲੱਗਿਆ ਹੈ। ਜਿੱਦਾਂ ਮੱਛਰ ਮੱਖੀ ਜ਼ਿਆਦਾ ਗਰਮੀ ਜਾਣਾ ਸ਼ੁਰੂ ਹੋ ਜਾਂਦਾ ਤਾਂ ਸਿਰੇ ਤੱਕ ਕਵਰ ਹੋ ਜਾਂਦਾ, ਤਾਂ ਇੱਕ ਮੱਛਰ ਮੱਖੀ ਕੁਝ ਵੀ ਅੰਦਰ ਨਹੀਂ ਆ ਸਕਦਾ।
ਹਾਂ, ਅੱਛਾ, ਆਹ ਆ ਮੇਨ ਅੱਗੇ ਵਾਲਾ ਫਰੰਟ ਵਾਲਾ ਕਾਊਂਟਰ ਆ ਗਿਆ।
ਹਾਂ, ਇਹ ਮੇਕ ਇਹ ਮੇਕਿੰਗ ਲਾਈਨ ਆ। ਹਾਂ, ਇੱਥੋਂ ਆਪਾਂ ਆਰਡਰ ਵਗੈਰਾ ਇੱਥੋਂ ਮਤਲਬ।
ਜੋ ਤੁਹਾਨੂੰ ਇੱਕ ਵੱਡੇ ਕੈਫੇ ਦੇ ਵਿੱਚ ਮਿਲਦਾ ਤੇ ਉਹ ਸਾਰਾ ਕੁਝ ਇੱਥੇ ਵੀ ਮਿਲੇਗਾ, ਕੋਈ ਚੀਜ਼ ਨਹੀਂ ਵੀਰ ਮੇਰਾ ਰਹਿਣ ਦਿੱਤੀ ਤੇ।
ਆਹ ਸਾਇਲੈਂਟ ਜਨਰੇਟਰ ਲੱਗਿਆ ਹੋਇਆ ਹੋਂਡੇ ਦਾ। ਹਾਂ, ਜਿਵੇਂ ਐਮਰਜੈਂਸੀ ਕੋਈ ਲਾਈਟ ਲੂਟ ਦਾ ਸਿਸਟਮ ਨਾ ਹੋਵੇ ਤਾਂ ਮਤਲਬ ਆਪਾਂ ਇਹ ਸਿੱਧਾ ਸੈਲਫ ਸਟਾਰਟ ਆ।
ਅੱਛਾ ਜੀ, ਠੀਕ ਹੈ, ਵਾਹ ਜੀ ਵਾਹ, ਬਹੁਤ ਵਧੀਆ।
ਜਿੱਦਾਂ ਇਹ ਸਲਾਈਡਰ ਆ, ਹਾਈਟ ਜਿਵੇਂ ਜ਼ਿਆਦਾ ਉੱਚੀ ਚਲੀ ਗਈ ਸੀ ਤਾਂ ਕਰਕੇ ਹਨਾ ਵੀ ਅੱਜ ਕੱਲ੍ਹ ਕੱਦ ਕਈ ਵਾਰ ਛੋਟਾ ਹੁੰਦਾ ਨੇ ਕੁੜੀਆਂ ਕਾੜੀਆਂ ਨੇ ਹਨਾ, ਉੱਥੇ ਚੜ੍ਹ ਕੇ ਅਗਲਾ ਆਰਡਰ ਕਲੈਕਟ ਕਰ ਸਕਦਾ।
ਅੱਛਾ, ਹਾਂ ਹਾਂ, ਅੱਛਾ ਅੱਛਾ, ਇਹ ਤਾਂ ਲਾਇਆ ਫੁੱਟ ਵੀ ਚੜ੍ਹ ਕੇ ਆਰਡਰ ਫੜਨ ਨੂੰ।
ਹਾਂ ਹਾਂ, ਇਹ ਵੈਸੇ ਇਹ ਸ਼ਾਮ ਨੂੰ ਅੰਦਰ ਚਲੇ ਜਾਣਾ ਇੱਦਾਂ।
ਵਾਹ, ਠੀਕ ਹੈ, ਓਕੇ, ਇਹ ਚੀਜ਼ ਹੈ। ਆ ਬਾਹਰ ਕੂਲਰ ਲੱਗ ਗਿਆ
ਹਾਂ
ਤੇ ਆ ਅੱਗੇ ਯਾਨੀ ਕਿ ਉਹ ਘੁਮਾਉਣ ਵਾਲਾ ਅੱਗੇ ਸ਼ਟਰ, ਆਪਾਂ ਛਤਰੀ ਲਾ ਦਿੰਨੇ ਆ।
ਹਾਂ, ਛਤਰੀ ਉਹ ਸਾਰੀ ਇਕੱਠੀ ਹੋ ਜਾਂਦੀ ਹੈ ਨਾਲ। ਤੇ
ਲੋਗੋ ਆਏ ਵੀਰਾਂ ਦਾ।
ਆ ਸਾਢੇ ਤਿੰਨ ਕਿਲੋ ਵਾਟ ਦਾ ਇਨਵਰਟਰ ਹੈ।
ਅੱਛਾ, ਇਸ ਪਾਸੇ ਪੂਰਾ ਇਨਵਰਟਰ ਸਿਸਟਮ ਹੈ।
ਇੱਥੇ ਸਿਲੰਡਰ ਆਉਂਦਾ ਆ ਬਾਹਰੋਂ ਹੀ।
ਅੱਛਾ, ਸਿਲੰਡਰ ਵਾਲਾ, ਠੀਕ ਹੈ।
ਹਾਂ, ਇੱਥੇ ਸਿਲੰਡਰ ਆ। ਹਾਂਜੀ, ਇਹ ਜਿਹੜੇ ਹਾਈ ਸੀ।
ਆ ਤਿੰਨ ਐਗਜ਼ੌਸਟ ਉਹ ਜਿਹੜੇ ਤੁਸੀਂ ਅੰਦਰੋਂ ਵਿਖਾਏ ਸੀ, ਇਹ ਤੁਹਾਡੀ ਟੀਮ ਹੈ ਪੂਰੀ?
ਹਾਂ ਹਾਂ, ਇਹ ਮੇਰੀ ਸਾਰੀ ਟੀਮ ਹੈ ਜੀ। ਤੇ ਆਹ ਸਾਰਾ ਇਹ ਬਾਹਰ ਆ ਜਾਂਦਾ, ਸਾਰਾ ਇੱਥੇ ਤੱਕ ਆ ਜਾਂਦਾ।
ਵਾਹ ਜੀ ਵਾਹ। ਅੰਦਰ ਜਿਹੜਾ ਉਹ ਲੱਗਾ ਹੋਇਆ ਓਵਨ।
ਹਾਂ, ਇਹ ਉੱਪਰ ਨੂੰ ਖੁੱਲ ਜਾਂਦਾ ਉਹ ਸਾਰਾ। ਹਾਂ, ਪੂਰਾ ਕਾਊਂਟਰ ਹੀ ਅੰਦਰ, ਪੂਰਾ ਕਾਊਂਟਰ ਹੀ ਬਾਹਰ ਆ ਜਾਂਦਾ।
ਅੱਛਾ, ਬਾਹਰ ਆ ਕੇ ਤੇ ਇੱਥੇ ਆਪਾਂ, ਹਾਂ, ਠੰਡ ਦੇ ਦਿਨਾਂ 'ਚ ਆਪਾਂ ਬਾਹਰ ਲਾ ਸਕਦੇ ਹਾਂ ਜਿਵੇਂ।
ਹਾਂ, ਇਹ ਸਾਡਾ ਬ੍ਰਾਂਡ ਬ੍ਰਾਂਡ ਪ੍ਰੋਮਿਸ ਹੈ, making delicious feel good moment easy for everyone.
ਬਸ ਆ ਠੀਕ ਹੈ, ਬੜਾ ਵਧੀਆ ਲੱਗਿਆ, ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
Thank you, thank you so much.
Thank you, ਮਿਹਰਬਾਨੀ।